ਮਾਨਯੋਗ ਸਾਡੇ ਡੀਜੀ ਸਾਹਿਬ ਵੱਲੋਂ ਇੱਕ ਹੁਕਮ ਹੋਇਆ ਹੋਇਆ, ਜਿਹੜੇ ਸਾਡੇ ਪੰਜਾਬ ਪੁਲਿਸ ਦੇ ਸ਼ਹੀਦ ਹੈਗੇ ਆ, ਉਹਨਾਂ ਨੂੰ ਉਹਨਾਂ ਦੀ ਸ਼ਹੀਦੀ ਨੂੰ ਅਸੀਂ ਸਨਮਾਨ ਦੇਣ ਲਈ, ਸਮਰਪਿਤ ਹੋਣ ਲਈ ਜਿਹੜਾ ਹੈਗਾ ਉਨੱਤੀ ਅਕਤੂਬਰ ਨੂੰ ਜਿਹੜਾ ਹੈਗਾ ਸ਼ਿਵਾਨੀ ਪਾਰਕ ਮਾਡਲ ਟਾਊਨ ਵਿਖੇ ਜਿਹੜੇ ਹੈਗੇ ਆ, ਇਹ ਦੋਨਾਂ ਬੈਂਡਾਂ ਵੱਲੋਂ ਜਿਹੜੀ ਹੈਗੀ ਹੈ ਇਹ ਸੈਰੇਮਨੀ ਕੀਤੀ ਜਾਂਦੀ ਹੈ। ਉਸ ਦੇ ਸੰਬੰਧ ਦੇ ਵਿੱਚ ਹੀ ਜਿਹੜਾ ਅੱਜ ਦੋਨੋਂ ਬੈਂਡ ਪੀਏਪੀ ਦੇ ਜਿਹੜੇ ਇੱਥੇ ਆਏ ਸੀਗੇ, ਜਿਹੜੇ ਕਿ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਇੱਥੇ ਆਉਂਦੇ ਆ। ਹਰੇਕ ਸਾਲ ਹੀ ਇਹ ਹੁੰਦਾ ਹੈਗਾ। ਅੱਜ ਵੀ ਉਨੱਤੀ ਅਕਤੂਬਰ ਨੂੰ ਜਿਹੜੇ ਮਾਨਯੋਗ ਡੀਜੀ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇੱਥੇ ਇਹ ਆਏ ਹੈਗੇ ਆ ਔਰ ਇਹਨਾਂ ਨੇ ਆਪਣਾ ਜਿਹੜਾ ਸਮਾਂ ਅ, ਕੱਢ ਕੇ ਤੇ ਇੱਥੇ ਇਹ ਸ਼ਹੀਦਾਂ ਨੂੰ ਪ੍ਰਣਾਮ ਦਿੱਤਾ ਹੈਗਾ। ਔਰ ਮਾਡਲ ਟਾਊਨ ਮਾਰਕਿਟ ਐਸੋਸੀਏਸ਼ਨ ਵੱਲੋਂ ਔਰ ਜਿੰਨੇ ਵੀ ਮਾਡਲ ਟਾਊਨ ਦੇ ਸਾਡੇ ਹੋਰ ਅ, ਦੁਕਾਨਦਾਰ ਵੀਰ ਜਾਂ ਹੋਰ ਪਤਵੰਤੇ ਹੈਗੇ ਆ, ਇਹ ਵੀ ਇੱਥੇ ਇਹਨਾਂ ਨੇ ਸ਼ਿਰਕਤ ਕੀਤੀ ਹੈਗੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਇਹ ਪੰਜਾਬ ਪੁਲਿਸ ਦੇ ਸ਼ਹੀਦਾਂ ਨੂੰ ਜਿਹੜਾ ਹੈਗਾ ਉਹ ਸ਼ਰਧਾਂਜਲੀ ਭੇਟ ਕਰਨ ਲਈ ਇੱਥੇ ਆਏ।
ਸਰ, ਜੇਕਰ ਪੰਜਾਬ।